B B M B ਹੁਣ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਘਰ ਖਾਲੀ ਨਹੀਂ ਕਰਵਾਏਗੀ, ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਦਾ ਮਾਹੌਲ। ਤਲਵਾੜਾ ਵਿੱਚ B B M B ਦੇ ਮਕਾਨਾਂ ਦੇ ਮੁੱਦੇ ਨੂੰ ਲੈ ਕੇ ਭਾਜਪਾ ਦੇ ਸੀਨੀਅਰ ਆਗੂ ਸਾਬਕਾ ਸੰਸਦ ਮੈਂਬਰ ਸ੍ਰੀ ਅਵਿਨਾਸ਼ ਰਾਏ ਖੰਨਾ ਨੂੰ ਮਿਲੇ। ਅਸ਼ੋਕ ਸੱਬਰਵਾਲ, ਵਿਨੋਦ ਮਿੱਠੂ, ਅਸ਼ੋਕ ਕੁਮਾਰ ਮੰਗੂ, ਮਾਸਟਰ ਮਹਿੰਦਰ ਸਿੰਘ, ਆਸ਼ੂ ਅਰੋੜਾ, ਲਖਵਿੰਦਰ ਸਿੰਘ, ਰਮਨ ਗੋਲਡੀ ਨੇ ਤਲਵਾੜਾ ਵਿੱਚ ਆਮ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਅਵਿਨਾਸ਼ ਰਾਏ ਖੰਨਾ ਜੀ ਨੂੰ ਜਾਣੂ ਕਰਵਾਇਆ। B B M B ਪ੍ਰਸ਼ਾਸਨ ਵੱਲੋਂ ਇਹਨਾਂ ਘਰਾਂ ਵਿੱਚ ਰਹੇ ਰਹੇ ਲੋਕਾਂ ਦੇ ਬੱਚੇ ਤਲਵਾੜਾ ਦੇ ਵੱਖ ਵੱਖ ਸਕੂਲਾਂ ਵਿੱਚ ਪੜ੍ਹਦੇ ਹੋਏ ਰਿਹਾਇਸ਼ੀ ਮਕਾਨਾਂ ਨੂੰ ਖਾਲੀ ਕਰਵਾਉਣ ਦੀ ਯੋਜਨਾ ਬਣਾ ਰਹੇ ਹਨ, ਜਿਸ ਕਾਰਨ ਉਹਨਾਂ ਬੱਚਿਆਂ ਦੀ ਪੜ੍ਹਾਈ ਖਤਮ ਹੋਣ ਕਿਨਾਰੇ ਸੀ। ਪਰ ਖੰਨਾ ਜੀ ਨੇ ਇਸ ਸਾਰੇ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਤੁਰੰਤ B B M B ਦੇ ਚੇਅਰਮੈਨ ਨਾਲ ਗੱਲ ਕੀਤੀ ਅਤੇ ਤਲਵਾੜਾ ਵਿੱਚ ਚੱਲ ਰਹੀ ਚੈਕਿੰਗ ਰੋਕ ਦੇਣ ਨੂੰ ਕਿਹਾ ਅਤੇ ਖੰਨਾ ਜੀ ਨੇ ਪ੍ਰਸ਼ਾਸਨ ਨੂੰ ਕਿਹਾ ਕਿ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਜਾਵੇਗੀ ਅਤੇ ਬਹੁਤ ਨੁਕਸਾਨ ਹੋਵੇਗਾ, ਤਾਂ ਪ੍ਰਸ਼ਾਸਨ ਨੇ ਤਲਵਾੜਾ ਵਿੱਚ ਚੱਲ ਰਹੀ B B M B ਦੀ ਕਾਰਵਾਈ ਨੂੰ ਰੋਕਣ ਲਈ ਕਿਹਾ ਤਾਂ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਰੋਕ ਲਾ ਦਿੱਤੀ ਹੈ ਤੇ ਹੁਣ ਤਲਵਾੜਾ ਦੇ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਦੇਖੀ ਗਈ, ਤਾਂ ਸਮੂਹ ਤਲਵਾੜਾ ਵਾਸੀਆਂ ਨੇ ਅਵਿਨਾਸ਼ ਰਾਏ ਖੰਨਾ ਅਤੇ ਪ੍ਰਸ਼ਾਸਨ ਦਾ ਧੰਨਵਾਦ ਕੀਤਾ।
ਇਸ ਦਾ ਮੈਨੂੰ ਉਨੱਤੀ ਤਰੀਕ ਨੂੰ ਪਤਾ ਲੱਗਾ ਸੀ ਵੀ ਬੀਬੀਐਮਬੀ ਵਾਲੇ ਚੈਕਿੰਗ ਕਰ ਰਹੇ, ਕੁਆਟਰ ਨੂੰ ਨੋਟਿਸ ਦੇ ਰਹੇ ਆ। ਬਵੰਜਾ ਨੋਟਿਸ ਦਿੱਤੇ ਸੀ ਉਹਨਾਂ ਨੇ ਉਸ ਵੇਲੇ। ਉਸ ਤੋਂ ਬਾਅਦ ਮੈਂ ਤੀਹ ਤਰੀਕ ਨੂੰ ਫਿਰ ਖੰਨਾ ਜੀ ਨੂੰ ਮਿਲਿਆ ਸੀਗਾ। ਮਿਲ ਕੇ ਉਹਨਾਂ ਨਾਲ ਗੱਲਬਾਤ ਕੀਤੀ। ਉਹ ਕਹਿੰਦੇ ਮੈਨੂੰ ਲੈਟਰ ਬਣਾ ਕੇ ਭੇਜ ਦਿਓ। ਮੈਂ ਲੈਟਰ ਬਣਾ ਕੇ ਉਹਨੂੰ ਦਿੱਤਾ। ਉਹਨਾਂ ਨੇ ਇੱਕ ਲੈਟਰ ਮਨੋਹਰ ਲਾਲ ਖੱਟਰ ਜਿਹੜੇ ਊਰਜਾ ਮੰਤਰੀ ਜਿਹੜੇ ਹੈਗੇ ਭਾਰਤ ਸਰਕਾਰ ਦੇ, ਉਹਨਾਂ ਨੂੰ ਭੇਜਿਆ। ਇੱਕ ਮਨੋਜ ਤ੍ਰਿਪਾਠੀ ਜੀ ਨੂੰ, ਜਿਹੜੇ ਚੇਅਰਮੈਨ ਹੈਗੇ ਆ ਬੀਬੀਐਮਬੀ ਦੇ, ਉਹਨਾਂ ਨੂੰ ਲੈਟਰ ਭੇਜਤਾ। ਮੈਂ ਕਿਹਾ ਇਕੱਲਾ ਲੈਟਰ ਭੇਜਣਾ ਗੱਲ ਨਹੀਂ ਬਣਨੀ, ਸਾਨੂੰ ਕੰਮ ਜ਼ਰੂਰੀ ਬਹੁਤ ਜਲਦੀ ਹੈਗਾ ਤੇ ਤੁਸੀਂ ਉਹਨਾਂ ਨਾਲ ਫੋਨ 'ਤੇ ਗੱਲ ਵੀ ਕਰੋ। ਫਿਰ ਉਹਨਾਂ ਨੇ ਫੋਨ 'ਤੇ ਗੱਲ ਕੀਤੀ ਉਹਨਾਂ ਨਾਲ। ਉਹ ਫਿਰ ਸਾਨੂੰ ਕੱਲ੍ਹ ਮੈਨੂੰ ਪ- ਪਰਸੋਂ ਪਤਾ ਲੱਗਾ ਸੀਗਾ ਵੀ ਉੱਥੋਂ ਕੋਈ ਮੈਸੇਜ ਆਇਆ। ਫਿਰ ਮੈਂ ਚੀਫ ਸਾਹਿਬ ਨੂੰ ਜਾ ਕੇ ਮਿਲਿਆ ਸੀ। ਚੀਫ ਸਾਹਿਬ ਨੇ ਅਹ, ਮੈਂ ਪੁੱਛਿਆ ਮੈਂ ਇੱਦਾਂ ਤੁਹਾਨੂੰ ਕੋਲ ਤੋਂ ਚੇਅਰਮੈਨ ਸਾਹਿਬ ਤੋਂ ਆਰਡਰ ਆਏ ਆ? ਉਹ ਕਹਿੰਦੇ ਜੇ ਆਏ ਹੋਣ ਤਾਂ ਮੈਂ ਤੁਹਾਨੂੰ ਦੱਸਣੇ ਥੋੜ੍ਹੇ ਕੋਈ। ਮੈਂ ਕਿਹਾ ਜੀ ਇੱਦਾਂ ਦਾ ਖੰਨਾ ਸਾਹਿਬ ਨੇ ਅਪਰੋਚ ਕੀਤੀ ਹੈ। ਕਹਿੰਦੇ ਜੇ ਖੰਨਾ ਸਾਹਿਬ ਨੇ ਕੰਮ ਕੀਤਾ ਤਾਂ ਫਿਰ ਮਤ ਸਮਝੋ ਹੋ ਗਿਆ। ਤੇ ਇਹਦਾ ਮਤਲਬ ਵੀ ਉਸ ਤੋਂ ਬਾਅਦ ਮੈਂ ਉਪੀ ਜੀ ਨੂੰ ਮਿਲ ਮਿਲਿਆ। ਉਪੀ ਜੀ ਨੇ ਵੀ ਤੁਹਾਡਾ ਕੰਮ ਹੋ ਗਿਆ, ਕਿਉਂਕਿ ਮੈਂ ਹੁਣ ਲੈਟਰ 'ਤੇ ਇਹੀ ਦੇਖਿਆ ਸੀਗਾ ਵੀ ਬੱਚਿਆਂ ਦਾ ਬੱਚੇ ਇੱਥੇ ਜਿਹੜੇ ਕੁਆਟਰਾਂ 'ਚ ਕਿਸੇ ਨਾਲ ਬੰਦਾ ਰਹਿੰਦਾ, ਕੋਈ ਰਿਸ਼ਤੇਦਾਰ ਰਹਿੰਦੇ ਹੈਗੇ ਆ, ਉਹਨਾਂ ਦੇ ਬੱਚੇ ਇੱਥੇ ਸਕੂਲ ਕਾਲਜ ਪੜ੍ਹਦੇ ਔਰ ਜੇ ਅੱਜ ਮਕਾਨ ਖਾਲੀ ਹੁੰਦਾ ਹੈਗਾ ਤਾਂ ਉਹ ਬੱਚੇ ਕਿੱਥੇ ਜਾਣਗੇ? ਉਹਨਾਂ ਦਾ ਭਵਿੱਖ ਜਿਹੜਾ ਹੈਗਾ ਅੰਧਕਾਰਮਈ ਹੋਏਗਾ। ਇਸ ਕਰਕੇ ਇਕੱਤੀ ਮਾਰਚ ਪੱਚੀ ਤੱਕ ਫਿਲਹਾਲ ਇਹ ਜਿਹੜੇ ਕੁਆਟਰ ਖਾਲੀ ਕਰਾਉਣ ਦੀ ਮੁਹਿੰਮ ਹੈ, ਇਹਨੂੰ ਬੰਦ ਕੀਤਾ ਜਾਵੇ। ਇਹ ਸਾਡਾ ਤੁਸੀਂ ਬੀਬੀਐਮਬੀ ਚੇਅਰਮੈਨ ਗੱਲ ਕਰਕੇ ਤੇ ਸਾਨੂੰ ਦੱਸਿਆ ਜਾਵੇ। ਫਿਰ ਉਹਨੂੰ ਦੱਸਤਾ ਵੀ ਤੁਹਾਡਾ ਜਿਹੜਾ ਕੰਮ ਹੈਗਾ ਪੱਚੀ ਇਕੱਤੀ ਮਾਰਚ ਵੀਹ ਸੌ ਪੱਚੀ ਤੱਕ ਰੁਕ ਗਿਆ। ਇਸ ਤੋਂ ਬਾਅਦ ਸਾਡੀ ਪ੍ਰਪੋਜ਼ਲ ਹੋਰ ਹੈਗੀ ਹੈ ਵੀ ਤਿੰਨ ਇਸ਼ੂ ਹੋਰ ਚੁੱਕੇ ਹੈਗੇ ਆ, ਜਿਹਦੇ ਵਿੱਚ ਇੱਕ ਤਾਂ ਹਸਪੀਟਲ ਦਾ ਹੈਗਾ, ਇੱਕ B B M B quarter ਦਾ ਹੈਗਾ, ਜਿਹੜਾ ਦੋ ਹਜ਼ਾਰ ਕੁਆਟਰ ਖਾਲੀ ਪਏ ਆ। ਇੱਕ ਇੱਥੇ ਲੀਜ਼ ਹੈਗੀ ਹੈ ਕੁਆਟਰ ਸ਼ਾਪ ਕਮ ਫਲੈਟ ਦੀ, ਉਹਦੇ ਬਾਰੇ ਉਹ ਮੈਂ ਲੈਟਰ ਲਿਖਿਆ ਸੀ। ਪਹਿਲੇ ਆਰ ਕੇ ਸਿੰਘ ਨੂੰ ਲਿਖਿਆ ਸੀਗਾ, ਪਰ ਉਹ ਉਹਨਾਂ ਦੇ ਫਿਰ ਇਲੈਕਸ਼ਨ ਆ ਗਏ ਉਹਨਾਂ ਦਿਨਾਂ 'ਚ, ਮੇਰੀ ਗੱਲਬਾਤ ਨਹੀਂ ਹੋ ਸਕੀ। ਹੁਣ ਮੈਂ ਮਨੋਹਰ ਲਾਲ ਖੱਟਰ ਜੀ ਕੋਲ ਸਮੇਂ ਲਿਆ ਹੈਗਾ, ਜਦੋਂ ਮੈਨੂੰ ਸਮਾਂ ਮਿਲਦਾ, ਉੱਥੇ ਜਾ ਕੇ ਮੈਂ ਤਿੰਨੇ ਮਸਲੇ ਜਿਹੜੇ ਹੈ ਉਹ ਵੀ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ।
ਤੇ ਦੇਖਿਆ ਪੱਚੀ ਤੱਕ ਵੀ ਹੋ ਸਕ- ਅੱਗੇ ਵੀ ਕੀਤਾ ਜਾਊ।
ਇਸ ਤੋਂ ਅੱਗੇ ਕਰਾਂਗੇ। ਇਹ ਜਿਹੜਾ ਫਿਲਹਾਲ ਜੇ ਤਲਵਾਰ ਰੱਖਦੇ ਸੀ, ਉਹਨੂੰ ਰੋਕਿਆ ਪਹਿਲੇ ਤਾਂ, ਫਿਰ ਜਦੋਂ ਮਨੋਹਰ ਲਾਲ ਖੱਟਰ ਨੂੰ ਮਿਲਾਂਗੇ, ਉਸ ਪਿੱਛੇ ਤੇ ਫਿਰ ਇਹਨਾਂ ਸਾਰੀ ਗੱਲ ਕਰਾਂਗੇ।